ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਮੈਂ ਤੁਹਾਡਾ ਆਪਣਾ ਪ੍ਰਿੰਸ ਤੇ ਨਾਲ ਆਪਣੇ ਕੋਚ ਸਾਹਿਬ। ਆਪਾਂ ਚੱਲੇ ਆ ਮੁਕਤਸਰ ਮੰਡੀ ਤੇ, ਦੁਸਹਿਰਾ ਮੰਡੀ ਲੱਗੀ ਆ। ਤੇ ਮਿੱਤਰੋ, ਉੱਥੇ ਆਪਾਂ ਵੇਖਾਂਗੇ ਕਿੱਦਾਂ ਕਿੱਦਾਂ ਦੇ ਜਾਨਵਰ ਆਏ, ਕੀ ਮਾਹੌਲ ਚਾਲਿਆ ਮੰਡੀ ਦਾ। ਬਣੇ ਰਹੋ ਐਂਡ ਤੱਕ। ਮਿਲਦੇ ਆ ਮਿੱਤਰੋ ਦੁਸਹਿਰਾ ਮੰਡੀ ਤੇ। ਸਤਿ ਸ਼੍ਰੀ ਅਕਾਲ ਜੀ।
ਮਿੱਤਰੋ, ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਵੀਰ ਮੰਡੀ 'ਚ ਨਹੀਂ ਆ ਸਕਦੇ ਜਾਂ ਜਿਹੜੇ ਵੀਰ ਬਾਹਰ ਚਲੇ ਗਏ ਆ। ਤੇ ਇਸ ਵਲੌਗ ਦੇ ਵਿੱਚ ਆਪਾਂ ਜਾਨਵਰਾਂ ਦਾ ਖਰੀਦ ਵੇਚ, ਕਿੱਦਾਂ ਦੇ ਜਾਨਵਰ ਆਏ ਆ, ਕੀ ਪ੍ਰਾਈਜ਼ ਆ, ਉਸ ਹਿਸਾਬ ਨਾਲ ਆਪਾਂ ਵੀਡੀਓ ਬਣਾਈ ਆ।
ਚੱਕੋ ਵੀ ਮਿੱਤਰੋ, ਦਰਿਆ ਦਾ ਪਾਣੀ ਘਟ ਗਿਆ ਵਾ ਤੇ ਮਹਾਰਾਜ ਸੁੱਖ ਰੱਖੇ, ਬੜਾ ਕਹਿਰ ਠਾਇਆ ਸੀ ਇਹਨੇ ਵੀ।
ਤੇ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦੀ ਲੱਗੀ ਵੀਡੀਓ। ਤੇ ਆਓ ਮਿੱਤਰੋ, ਮੰਡੀ ਵੱਲ ਵਧਦੇ ਆ।
ਚੋਬਰ ਆ ਵੀ ਮੰਡੀ ਚੱਲਿਆ, ਮੁਕਤਸਰ ਮੰਡੀ ਭੇਡੂ। ਮਿੱਤਰੋ, ਆਹ ਵੀਰ ਨੂੰ ਤਾਂ ਸਾਰੇ ਜਾਣਦੇ ਨੇ ਤਕਰੀਬਨ, ਕਾਕਾ ਰੱਸਿਆਂ ਵਾਲਾ। ਪੰਜਾਬ ਦੀਆਂ, ਰਾਜਸਥਾਨ ਦੀਆਂ ਮੰਡੀਆਂ ਦੇ ਵਿੱਚ ਪੂਰਾ ਛਾਇਆ ਪਿਆ। ਇਹਨੂੰ ਆਉਣ ਵਾਲੇ ਦੋ ਹਜ਼ਾਰ ਛੱਬੀ ਦੀਆਂ ਮੰਡੀਆਂ ਵੀ ਪਤਾ ਵੀ ਕਿੱਥੇ ਕਿੱਥੇ ਆ।
ਦੂਜੇ ਰੁੱਖ ਬਣਾ।
ਇਹਨੂੰ ਕੋਈ ਵੀ ਵੀਰ ਪੁੱਛ ਸਕਦਾ ਮੰਡੀ ਕਿੱਥੇ ਆ, ਕਦੋਂ ਆ, ਕਦੋਂ ਲੱਗਣੀ ਆ। ਇਹ ਆ ਜੀ ਮਿੱਤਰੋ ਘੋੜਿਆਂ ਦੀ ਐਸੈਸਰੀ। ਮਿੱਤਰੋ, ਮੰਡੀ ਦੇ ਵਿੱਚ ਆ ਵੀ ਖਿੱਚ ਦਾ ਕੇਂਦਰ ਬਣਦੇ ਆ ਕਬੂਤਰ। ਵੀਰ ਨੇ ਕਾਫੀ ਜਾਨਵਰ ਲਿਆਂਦੇ। ਟਰਕੀ ਟਰਕੀ ਪਿੱਟ ਬੋਲ ਆ, ਗ੍ਰੇਹਾਊਂਡ ਨਹੀਂ ਆ।
ਇੱਕ ਆ ਵੀਰ ਸ਼ੈਂਪੂ ਨਾਲ ਨਵਾਉਂਦਾ ਸੀ ਕੁੱਤੇ, ਬਹੁਤ ਸੋਹਣੇ ਪਮੇਰੀਅਨ ਕਲਚਰ, ਬੜੀ ਕੇਅਰ ਕਰ ਰਿਹਾ ਵੀਰ।
ਬਈ ਇਹ ਪਮੇਰੀਅਨ ਆ। ਅੱਛਾ, ਬਾਈ ਕਰਨ ਦਿਆ ਤਿਆਰ ਨਵਾ ਧਵਾ ਕੇ।
ਬਾਈ ਕਿਹਦਾ ਏ? ਕਿਹੜੇ ਘੋੜੇ ਦਾ ਵੀਰ? ਪਦਮ ਦਾ ਜੀ। ਪਦਮ ਦਾ।
ਪਦਮ ਦਾ ਮਿੱਤਰੋ, ਜਸਪਾਲ ਅੰਕਲ ਵਾਲੇ ਦਾ। ਮਿੱਤਰੋ, ਚੈੱਕ ਕਰੋ ਯਾਰ ਜਾਨਵਰ, ਵੀਰ ਹੁਣੇ ਹੁਣੇ ਆਇਆ। ਕਿਆ ਬਾਤਾਂ ਯਾਰ, ਮੰਡੀਆਂ ਚੋਂ ਮੰਡੀ ਮੁਕਤਸਰ ਮਿੱਤਰੋ।
ਤੇ ਤੇਲ ਹੀ ਜਾਣਾ
ਪੂਰੀ ਸੇਲ ਲਈ ਘੋੜਾ।
ਘੋੜਾ ਲਗਾਉਣ ਜਾਂਦਾ। ਇਹਦਾ ਹੀ ਹੈ
ਕਿਹੜਾ? ਨਹੀਂ, ਹਾਂ।
ਘੋੜਾ।
ਉਹ ਇਹਦਾ ਨਹੀਂ, ਇਸ ਤੋਂ ਗੱਭਣ ਘੋੜੀ।
ਅੱਛਾ, ਇਹ ਤੋਂ ਗੱਭਣ ਹਾਥੀ ਦਾ ਵਾ, ਡਾਇਰੈਕਟ ਹਾਥੀ ਦਾ।
ਇਹ ਹਾਥੀ ਦਾ ਗੱਭਣ, ਹਾਥੀ ਦਾ ਬੱਚਾ, ਹਾਥੀ ਵੀ। ਹਾਂਜੀ, ਹਾਥੀ ਦਾ ਬਿਲਕੁਲ ਮੇਰੇ ਕੋਲ ਹੀ ਸੀ ਹਾਥੀ, ਮੈਂ ਵੀ
ਅੱਛਾ ਅੱਛਾ, ਠੀਕ ਆ।
ਮਿੱਤਰੋ, ਹਾਥੀ ਦਾ ਪੁੱਤ ਆ ਇਹ, ਹਾਥੀ ਜਿਹੜਾ ਰਿਲਾਇੰਸ ਚਲੇ ਗਿਆ।
ਘਰੇ ਇਹਦਾ ਬੱਚਾ ਰਿਜ਼ਲਟ ਬਹੁਤ ਚੰਗਾ।
ਕਿਆ ਬਾਤਾਂ ਯਾਰ ਘੋੜੇ ਦੀਆਂ।
ਆਓ ਜੀ, ਭੰਨਤਾ ਹੀ ਇੱਕ
ਕੋਚ ਸਾਹਿਬ ਪਰੇ ਹੋਇਆ ਮੜਾ।
ਕੋਚ ਸਾਹਿਬ ਖੁਦ ਅੱਗੇ ਆਏ।
ਕੋਚ ਸਾਹਿਬ ਆਪ ਅੱਗੇ ਹੋਏ ਆ। ਹੂੰ ਕੋਚ ਸਾਹਿਬ ਗੱਲ ਕਰਦੇ ਹੋਏ ਘੋੜੀ ਦਾ
ਕਿਹੜੇ ਘੋੜੇ ਦੀ ਹੈ ਵੀਰ? ਨੁਕਰੇ।
ਚੈੱਕ ਕਰਦੇ ਘੋੜੀ ਨੂੰ, ਵਾਲ ਭੌਰੀਆਂ ਕੋਚ ਸਾਹਿਬ, ਦੰਦ ਦੁੰਦ। ਇੱਕ ਲੱਖ ਦਸ ਹਜ਼ਾਰ ਮੁੱਲ ਕਰਦਾ ਬਾਈ ਇਹਦਾ, ਸਾਢੇ ਤਿੰਨਾਂ ਮਹੀਨਿਆਂ ਦੀ ਆ। ਹੂੰ
ਹਟ ਜਾ, ਕੀ ਕਰਦੀ?
ਕੀ ਉਮਰ ਹੋ ਗਈ ਵੀਰ?
ਇਹ ਕੋਚ ਸਾਹਿਬ ਕਰਦੇ ਲਾਡੀਆਂ। ਮਿੱਤਰੋ, ਨੁਕਰੇ ਦਾ ਸਟਾਕ ਵੀਰ ਕੋਲ ਬਹੁਤ ਵਧੀਆ ਵਾ। ਗੱਲ ਕਾਹਦੀ ਵੀ ਆਪ ਆ ਕੇ ਚੈੱਕ ਕਰਕੇ ਫੇਰ ਵੇਖੋ। ਦੁਸਹਿਰਾ ਮੰਡੀ ਦੇ ਆਹ ਰੌਣਕਾਂ ਲੱਗੀਆਂ, ਆਹ ਆਵਾਜ਼ਾਂ ਦੇ ਮਿੱਤਰੋ ਇੱਥੇ ਹੀ ਮਿਲਣੀਆਂ ਜੇ।
ਇਹ ਕੋਰ ਸਿੰਘ ਵਾਲਾ ਘੋੜਾ ਜੀ, ਸਮੁੰਦਰ ਦਾ ਪੁੱਤ ਪੁੱਤਾ ਉਹ, ਇਹ ਸਮੁੰਦਰ ਦੀ ਪੋਤੀ ਹੈ।
ਹਾਂਜੀ, ਠੀਕ ਠੀਕ ਹੈ। ਕਿੰਨੇ ਮਹੀਨੇ ਦੀ ਹੋ ਗਈ ਆ?
ਮਾਂ ਇਹਦੀ ਇਹ ਹੈਗੀ ਸੋਲਾਂ ਮਹੀਨੇ ਦੀ।
ਠੀਕ ਹੈ। ਮਾਂ ਨੁਕਰੀ ਕਿ ਚੰਬੀ?
ਮਾਂ ਨੁਕਰੀ ਹੈ ਜੀ।
ਹਾਂਜੀ,
ਚੌਂਹਠ ਪਲੱਸ ਉਹਦਾ ਕੱਦ ਹੈ।
ਠੀਕ ਹੈ ਜੀ। ਆਪਣੇ ਘਰ ਦੀ ਹੈ ਜੀ?
ਤੇ ਨਹੀਂ ਜੀ, ਇਹ ਮੱਤੇ ਪਿੰਡ ਹੈ, ਲਖਵੀਰ ਸਿੰਘ ਉਹਦੇ ਭੂਤ ਸੀ, ਉਹਦੇ ਕੋਲ ਘੋੜੀ ਉਹ- ਉਹਦੀ ਬੱਚੀ ਹੈ।
ਠੀਕ ਹੈ ਠੀਕ ਹੈ। ਆਪਣੀ ਖਰੀਦੀ ਹੋਈ ਆ?
ਹਾਂ, ਆਪਣੀ ਖਰੀਦੀ ਹੋਈ ਹੈ, ਆਪਣੇ ਕੋਲ ਚਾਰ ਕੁ ਮਹੀਨਿਆਂ ਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਨੰਬਰ ਦੱਸੋ ਆਪਣਾ।
ਅਠੱਤਰ ਅੱਠ ਸੌ ਤਿਰਾਸੀ ਬਵੰਜਾ ਛੇ ਸੌ ਦੋ।
ਠੀਕ ਹੈ ਜੀ, ਓਕੇ।
ਮਿੱਤਰੋ, ਘੋੜੀ ਚੰਗੀ ਆ, ਵਛੇਰੀ ਚੰਗੀ ਬਾਪੂ ਵਾਲੀ ਆ ਮਾਰਦਾ।
ਮਿੱਤਰੋ, ਰੌਣਕਾਂ ਲੱਗੀਆਂ ਪੂਰੀਆਂ ਰੌਣਕਾਂ। ਵੀਡੀਓ 'ਚ ਹੋ ਸਕਦਾ ਤੁਹਾਨੂੰ ਘੱਟ ਸਮਝ ਲੱਗੇ, ਪਰ ਆ ਕੇ ਜਿਹੜੀ ਚੀਜ਼ ਵੇਖਣ ਦਾ ਮਜ਼ਾ ਨਾ, ਉਹ ਕਿਤੇ ਨਹੀਂ ਹੈਗਾ। ਕਿਆ ਬਾਤ ਆ।
ਚਲਾ ਆਓ ਉਧਰ ਪਰਲੇ ਪਾਸੇ, ਉਹ ਵੇਖੀ ਯਾਰ ਪਿਛੇਰੀ ਲੱਕੀ ਜਾਂ ਵੇਖ ਘਟਾ ਕਿੰਨਾ, ਪਜਾਮਾ ਕਿੱਦਾਂ ਕਿੰਨਾ।
ਕੋਚ ਸਾਹਿਬ ਕੱਲਾਂ ਵਾਲੇ ਚੇਤਕ ਦੀ।
ਮਾਮੇ ਨੂੰ ਮਿਲ ਗਿਆ ਜੀ ਆ। ਜਾਓ ਜਾਓ, ਮੈਂ ਮੈਂ ਕੀ ਉਮਰ ਹੋ ਗਈ ਵੀਰੇ? ਕੀ ਹਾਲ ਕੀ ਵਾਲਾ ਬਾਈ?
ਸੱਜ ਸੱਜਣੋ, ਪਾਰਟ ਟਾਈਮ ਜੌਬ ਵਾਸਤੇ ਕੋਚ ਸਾਹਿਬ ਸੌਦਾ ਮਾਰਦੇ ਹੋਏ ਟੱਟੂਆਂ ਦਾ, ਯਾਨੀ ਕਿ ਰੁਜ਼ਗਾਰ ਵਾਲੇ ਜਾਨਵਰ ਆ ਮਿੱਤਰੋ, ਇਹ ਮਾੜਾ ਨਹੀਂ ਕਹਿ ਸਕਦੇ ਇਹਨਾਂ ਨੂੰ।
ਆਹ ਵੇਖੀਏ ਆਇਆ।
ਉਧਰ ਤਾਂ ਘੋੜੇ ਖੜੇ ਆ।
ਕੋਚ ਸਾਹਿਬ ਸੌਦਾ ਮਾਰਦਾ ਆ ਯੂਪੀ ਵਾਲੇ ਵੀਰਾਂ ਨਾਲ। ਕੋਚ ਸਾਹਿਬ ਯੂਪੀ ਵਾਲੇ ਵੀਰਾਂ ਨਾਲ ਰਲ ਕੇ ਸੌਦਾ ਕਰਨ ਦਾ।
ਕੰਮ ਬੜਾ ਮਹਿੰਗਾ ਈ, ਬਹੁਤ ਕੰਮ ਮਹਿੰਗਾ ਆਇਆ। ਉਹ ਆਇਆ।
ਆ ਗੱਲਾਂ ਸ਼ੌਂਕ ਦੀਆਂ ਸੱਜਣੋ, ਗੱਲਾਂ।
ਕੀ ਉਮਰ ਹੋ ਗਈ ਵੀਰੇ ਇਹਦੀ?
ਕੋਚ ਸਾਹਿਬ।
ਉਮਰ ਕਿੰਨੀ ਹੋ ਗਈ ਵੀਰੇ?
ਤੇ ਬਾਬਾ ਜੀ, ਇਹਦਾ ਕੀ ਰੇਟ ਕਰਦੇ?
ਘੋੜੀ ਦਾ ਮੁੱਲ ਤਾਂ ਹੈਗਾ ਤਿੰਨ ਦੇਵਾਂਗੇ, ਦੋ ਪਝੱਤਰ ਦੀ।
ਦੋ ਪਝੱਤਰ ਦੀ ਮਿੱਤਰੋ।
ਘੋੜੀ ਦੀ ਹਰ ਪੱਖੋਂ ਸੀਲ ਹੈ, ਵੱਡੀ ਚਾਲ ਹੈ, ਸਾਈਕਲ ਦੇ ਬਰਾਬਰ ਚਾਹੇ ਤਾਂ ਵੀ ਚਾਲ ਚੱਲੂਗੀ।
ਘੋੜੀ ਸੋਹਣੀ ਆ, ਅੱਖਾਂ ਬਹੁਤ ਸੋਹਣੀਆਂ ਘੋੜੀ ਦੀਆਂ,
ਲੱਤ ਨਹੀਂ ਮਾਰਨੀ ਕਿਸੇ ਦੇ, ਕੁਛ ਨਹੀਂ, ਪਸ਼ੂ ਦੇ ਨਹੀਂ ਮਾਰਨਾ, ਜੇ ਮਰਜ਼ੀ ਬੰਨ।
ਸੁੰਬ ਸੰਭ ਵੀ ਮਜ਼ਬੂਤ ਆ ਪੂਰਾ ਮਿੱਤਰੋ ਘੋੜੀ ਦਾ।
ਇਹ ਘੋੜੀਆਂ ਨੇੜੇ ਨਹੀਂ ਹੁੰਦੀਆਂ, ਪੱਠੇ ਪਾਉਂਦਾ, ਚੱਬਾ ਵੱਢੂਗੀ, ਲੱਤ ਮਾਰੂਗੀ, ਕੋਈ ਐਬ ਨਹੀਂ।
ਬਾਬਾ ਜੀ, ਏਰੀਆ ਕਿਹੜਾ ਤੁਹਾਡਾ
ਸਾਡਾ ਏਰੀਆ ਮੁਕਤਸਰ ਜ਼ਿਲ੍ਹਾ ਪੈਂਦਾ, ਗਿੱਦੜਬਾਹਾ ਮੰਡੀ ਨੇੜੇ ਹੈ।
ਤੇ ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਪਚਾਸੀ ਪੰਜ ਸੱਤ ਨੌ,
ਹਾਂਜੀ
ਪਚਾਸੀ ਪੰਜ ਸੱਤ ਨੌ ਕਰ ਲਿਆ, ਚੁਰਾਸੀ ਚਾਰ ਸੌ ਬੱਤੀ,
ਹਾਂਜੀ ਮਿੱਤਰੋ, ਕਰ ਲਓ ਨੰਬਰ ਨੋਟ। ਬਹੁਤ ਸੋਹਣੀ
ਚੁਰਾਸੀ ਚਾਰ ਤਿੰਨ ਦੋ।
ਮਿੱਤਰੋ, ਬਹੁਤ ਸੋਹਣੀ ਅਬਲਕ ਘੋੜੀ ਆ ਬਾਬੇ ਕੋ। ਬਾਬਾ ਜੀ ਨਾਲ ਕਰਦੇ ਆ ਗੱਲ। ਬਾਬਾ ਜੀ, ਡਿਟੇਲ ਦੱਸਿਓ ਇਹਦੀ, ਕਿੰਨੀ ਇਹਦੀ ਉਮਰ ਹੈ, ਕਿੰਨੀ ਹਾਈਟ ਆ?
ਉਮਰ ਤਾਂ ਇਹਦੀ ਪੰਜਵਾਂ ਸਾਲ ਲੱਗਿਆ ਜੀ।
ਅੱਛਾ ਜੀ, ਪੰਜਾਰੇ ਲੱਗ ਗਈ ਕਿ ਨਹੀਂ ਅਜੇ?
ਹਾਂਜੀ, ਪੰਜਾਰੇ ਲੱਗੀ ਕਹਿੰਦੇ ਹੁੰਦੇ ਆ।
ਠੀਕ ਹੈ ਜੀ,
ਹਾਂਜੀ, ਤੇ ਬਾਕੀ ਇਹ ਪੰਜ ਮਹੀਨੇ ਤੇ ਸੱਤ ਦਿਨਾਂ ਦੀ ਗੱਭਣ ਹੋ ਗਈ ਅੱਜ, ਦਸ ਮਹੀਨੇ ਵੀਹ ਦਿਨਾਂ ਸੂ ਪੈਂਦੀ ਆ।
ਠੀਕ ਹੈ ਜੀ, ਠੀਕ ਹੈ, ਹਾਂਜੀ, ਠੀਕ ਹੈ।
ਬੱਚਾ ਇਹਦਾ ਵੇਚਤਾ ਛੇ ਮਹੀਨਿਆਂ ਦਾ ਪਚਵੰਜਾ ਹਜ਼ਾਰ ਦਾ, ਆਉਂਦੇ ਲਾ ਲਿਆ ਗੱਡੀ ਨੂੰ।
ਬੱਚਾ ਵਿਖਾ ਦੇ। ਉਹ
ਆਹ ਸਾਹਮਣੇ ਬੱਚਾ ਹੈ,
ਮਿੱਤਰੋ, ਬੱਚਾ ਵੀ ਵਧੀਆ ਅਬਲਕ
ਨੁਗਰੇ ਤੋਂ ਕਰਾਈ ਸੀ।
ਉਹ ਤਾਂ ਸੱਠ ਦਾ ਵੀ ਲੈਂਦੇ ਬੰਦੇ ਲਿਹਾਜ਼ ਵਾਲੇ, ਪੰਜ ਘੱਟ ਦੇ ਕੇ ਮਾਨਤਾਨ ਨਾਲ।
ਨੌਕਰੀ।
ਅੱਛਾ ਅੱਛਾ, ਠੀਕ।
ਹਾਂ।
ਜਵਾਨ ਜਰਾ ਮਗਰ ਜਾਈ ਜਰਾ ਓਏ ਕਰੀ ਪੁੱਤ ਸਫਾਈ ਯਾਰ।
ਅਦਾਂ ਵੀਰ, ਵਛੇਰੀ ਦੀ ਡਿਟੇਲ ਦਿਓ ਵੀਰ ਜੀ।
ਹਾਂਜੀ, ਇਹ ਜੀ ਹੰਸ ਦੀ ਹੈ ਜੀ।
ਬਹਿਬਲ ਵਾਲੇ ਹੰਸ ਦੀ।
ਹਾਂ,
ਹਾਂਜੀ, ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ ਚੌਂਦ ਲੱਗ ਗਈ ਹੈ ਜੀ।
ਅੱਛਾ ਜੀ, ਕੀ ਡਿਮਾਂਡ ਇਹਦੀ, ਹਾਈਟ
ਹਾਈਟ ਕਿੰਨੀ
ਹਾਈਟ ਇਹਦੀ ਹੋਊਗੀ ਕੋਈ ਇਕਾਹਠ ਸਾਢੇ ਇਕਾਹਠ,
ਤੇ ਡਿਮਾਂਡ ਇਹਦੀ?
ਸਾਢੇ ਸੱਤ ਲੱਖ ਜੀ।
ਤੇ ਵੀਰ ਜੀ, ਆਹ ਘੋੜੀ ਬਾਰੇ ਦੱਸਿਓ ਮਾੜਾ ਜਿਹਾ।
ਇਹ ਜੀ ਗੱਭ ਹੈ, ਦੋ ਮਹੀਨੇ ਸੱਤ ਦਿਨ ਦੀ ਹੈ।
ਹਾਂਜੀ,
ਇਹਦੀ ਸੱਤ ਡਿਮਾਂਡ ਹੈ ਕਰਦੀ।
ਸੱਤ ਲੱਖ ਰੁਪਈਆ।
ਹਾਂਜੀ,
ਉਮਰ ਇਹਦੀ ਕਿੰਨੀ ਹੋ ਗਈ ਬਾਈ ਜੀ?
ਉਮਰ ਇਹ ਸਾਢੇ ਚਾਰ ਸਾਲ ਦੀ ਹੋ ਗਈ।
ਸਾਢੇ ਚਾਰ ਸਾਲ। ਮਿੱਤਰੋ, ਘੋੜੀਆਂ ਵੀ, ਇਹ ਘੋੜੀ ਵੀ ਬਹੁਤ ਵਧੀਆ, ਵਛੇਰੀ ਬਹੁਤ ਸੋਹਣੀ ਆ।
ਪਹਿਲੇ ਦੀ ਕਰਾਈ ਦੀ ਕਿ ਦੂਜੀ?
ਹਾਂ, ਤੋਰਾ ਤਾਰਾ ਵਧੀਆ ਹੈ ਪਤਾ ਕੁੜੀ ਦਾ।
ਮੋਬਾਈਲ ਨੰਬਰ ਬੋਲਿਓ ਵੀਰ ਜੀ।
ਚੁਰਾਸੀ ਸਤਾਈ ਨੜਿਨਵੇਂ ਤਿਰਾਸੀ ਸਤਵੰਜਾ।
ਕਰੋ ਕੰਟੈਕਟ ਮਿੱਤਰੋ। ਚੈੱਕ ਕਰੋ ਮਿੱਤਰੋ ਨੁਕਰਿਆਂ ਦਾ ਸਟਾਕ।
ਮੈਂ ਪੁੱਛ ਕਿਹਦੇ ਜਾਨਵਰ ਕਿਹਦੇ ਆ?
ਹਾਂਜੀ,
ਕਿੰਨੇ ਚਿਰ ਦੀ ਹੋ ਗਈ ਬਛੇਰੀ?
ਇਹ ਹੋਊਗੀ ਸਾਲ ਦੀ।
ਸਾਲ ਦੀ। ਕਿਹੜੇ ਘੋੜੇ ਦੀ ਹੈ?
ਇਹ ਹੈਦਰ ਦੀ।
ਹੈਦਰ ਦੀ ਆ?
ਤਰਨ ਤਾਰਨ ਵਾਲੇ ਦੀ
ਹਾਂ,
ਅੱਛਾ ਅੱਛਾ, ਠੀਕ
ਅਬੋਹਰ ਲੈਣ ਦਾ ਜਿਹੜਾ
ਐ ਨਹੀਂ ਪਤਾ ਆਪਾਂ ਨੂੰ ਤਾਂ ਅਗਲੇ ਨੇ ਕਹਿੰਦਾ ਹੈਦਰ ਤੇ ਹੈਦਰ, ਬਸ ਆਪਾਂ ਹੈਦਰ ਹੀ ਜਾਣਦੇ, ਦੂਰਾਂ ਕੁਛ ਨਹੀਂ ਜਾਣਦੇ।
ਠੀਕ ਹੈ। ਆਪਣੀ ਖਰੀਦੀ ਹੋਈ ਤੁਹਾਡੀ? ਠੀਕ ਹੈ। ਕੀ ਡਿਮਾਂਡ ਕਰਦੇ ਹੋ?
ਇਹ ਤਿੰਨ ਲੱਖ।
ਤਿੰਨ ਲੱਖ ਰੁਪਈਆ। ਸਾਲ ਦੀ ਹੈ। ਤੇ ਉਹ ਜਿਹੜੀ ਪਰਲੀ ਆ?
ਉਹ ਕਰੀਏ
ਨਹੀਂ ਨਹੀਂ, ਆਹ ਵਾਲੀ ਆ ਜਿਹੜੀ ਤੀਜੇ ਨੰਬਰ ਤੇ ਜਿਹੜੀ।
ਦੂਜੇ ਨੰਬਰ ਤੋਂ ਪੰਦਰਾਂ ਕੁ ਮਹੀਨੇ ਦੀ।
ਕਿਹੜੇ ਘੋੜੇ ਦੀ ਉਹ? ਉਹਦੀ ਕੀ ਡਿਮਾਂਡ ਕਰਦੇ ਫਿਰ? ਸਾਰੇ ਜਾਨਵਰ ਆਪਣੇ ਆ? ਆਹ ਉਹ ਘੋੜੀ ਆ?
ਵਿਸ਼ੇਰੀ
ਉਹ ਵੀ ਬਛੇਰੀ ਆ। ਉਹ ਉਹਦੀ ਉਮਰ ਕੀ ਹੋ ਗਈ ਆ?
ਵੀਹ ਮਹੀਨੇ।
ਵੀਹ ਮਹੀਨੇ।
ਵੀਹ ਮਹੀਨੇ। ਵੀਰ ਜੀ, ਮੋਬਾਈਲ ਨੰਬਰ ਦੱਸਿਓ ਮਾੜਾ ਜਿਹਾ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਪੰਜਾਹ ਨੌ ਸੌ ਅੱਸੀ, ਪੰਜਾਹ ਨੌ ਸੌ ਅੱਸੀ।
ਅਠਾਨਵੇਂ ਸੱਤ ਸੌ ਤਰੇਹਠ ਪੰਜਾਹ ਨੌ ਸੌ ਅੱਸੀ।
ਆਹ ਵੇਖ, ਘੋੜੀ ਦਾ ਕੰਨ ਕੁੰਨ ਵੀ ਚੰਗਾ ਹੀ ਓਦਾਂ।
ਸੌਦੇ ਹੁੰਦੇ ਮਿੱਤਰੋ ਦੂਰ ਦੂਰ ਜਾ ਕੇ।
ਮੁੜ ਕੇ ਮਿਲਣਾ ਮਿਲਣਾ ਹੀ ਕਰਦਾ।
ਕੰਮ ਠੀਕ ਹੈ।
ਦੋਨੇ ਅੱਖਾਂ ਤੋਂ ਮਿੱਤਰੋ ਜੈ ਮੰਗਲ ਆ ਤੇ ਮੁੱਲ ਬਾਈ ਢਾਈ ਲੱਖ ਰੁਪਈਆ ਕਰਦਾ, ਮੌਕੇ ਤੇ ਮਾਣ ਤਾਣ ਹੋ ਜੂ।
ਕਈ ਬੰਦੇ ਵੇਲਾ ਚੰਗੇ ਵੀ ਹੈਗੇ ਘੋੜਿਆਂ ਵਾਲੇ, ਐਡੀ ਗੱਲ ਨਹੀਂ ਆ ਨਾ ਹੋਣ ਦੇ ਬਾਵਜੂਦ ਵੀ। ਜਿੱਦਾਂ ਮੰਨ ਲਾ ਆਪਾਂ ਨੂੰ ਪ੍ਰਤਾਪ ਵਾਲਾ ਮਿਲਿਆ ਵਾ।
ਮਿੱਤਰੋ ਸੌਦੇ ਹੁੰਦੇ ਆ ਲਗਾਤਾਰ, ਬੜੇ ਵਧੀਆ ਜਾਨਵਰ ਆਏ ਆ ਕੋਚ ਸਾਹਿਬ।